ਬੜਾ ਵਧੀਆ ਲੱਗਿਆ ਬੱਚਿਆਂ ਨੇ ਮੈਨੂੰ ਜਿਹੜੇ ਆ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ ਸਾਇੰਸ ਦੇ ਵਿੱਚ ਕੀ ਕਰਾਂਗੇ ਅਸੀਂ ਆਰਟ ਦੇ ਵਿੱਚ ਕੀ ਕਰਾਂਗੇ ਅਸੀਂ ਫਿਜ਼ਿਕਸ 'ਚ ਕੀ ਕਰਾਂਗੇ ਕੈਮਿਸਟਰੀ 'ਚ ਕੀ ਕਰਾਂ ਕਮਾਲ ਮਤਲਬ ਹੈਰਾਨੀ ਵਾਲੀ ਗੱਲ ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇਹ ਇਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ ਸੋ ਉਹਨਾਂ ਬੱਚਿਆਂ ਲਈ ਮੈਂ ਇੱਕ तो लों जोरदार ताी चाहना कोई ग्यारहवीं आए है कोई बारवीं आए है हूँ बहुत ही दूर नहीं हैगी मंजिल बस ग्यारहवीं बारहवीं पहुंच गए अगे मंजिल ही है बस किसी ने डॉक्टर बनना किसी ने सैंटिस्ट बनना है। एक ने कहा मैं जज बनना बनो जज बनो सैंटिस्ट बनो डॉक्टर बनो मौके मिलने पहला इतने मौके नहीं मिलते ਪਹਿਲਾਂ ਜਿਹੜੇ ਆਪਾਂ ਮੂਰੇ ਲਾਇਏ ਸੀ ਲੀਡਰ ਉਹ ਆਪਦੇ ਜਵਾਕਾਂ ਨੂੰ ਤਾਂ ਪੜਾ ਆ ਗਏ ਪਹਾੜਾਂ ਪੂੜਾਂ ਵਾਲੇ ਸਕੂਲਾਂ 'ਚ ਆਪਦੇ ਚਾਚੇ ਤਾਇਿਆਂ ਦੇ ਜਵਾਕਾਂ ਨੂੰ ਵੀ ਪੜਾ ਗਏ ਜੀਜੇ ਸਾਲਿਆਂ ਨੂੰ ਵੀ ਪੜਾ ਗਏ ਆਪਾਂ ਰਹਿ ਗਏ ਆਪਾਂ ਨੂੰ ਫਿਰ ਆਪਾਂ ਨੇ ਆਪਣੀ ਕਿਸਮਤ 'ਚ ਹੀ ਮੰਨ ਲਿਆ ਵੀ ਸਾਡੀ ਤਾਂ ਕਿਸਮਤ ਹੀ ਐ ਜੀ ਬਸ ਇੱਥੇ ਰਹਿਣਾ ਐਸੇ ਇਲਾਕੇ 'ਚ ਹੀ ਰਹਿਣਾ ਬਸ 9ਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ 10ਵੀਂ 'ਚ 80% ਫੇਲ ਹੋ ਜਾਂਦੇ ਸੀ ਕਹਿੰਦੇ ਆਜੋ ਆਟਾ ਦਾਲ ਸਕੀਮ 'ਚ ਆ ਗਏ ਹੁਣ ਤੁਸੀਂ ਬਸ ਆਜ ਪੜ੍ਹਦੇ ਰਹੋ ਬਸ ਇੱਥੇ ਹੁਣ ਅਸੀਂ ਸਕੂਲ ਆਫ ਐਮਿਨੈ ਸ਼ੁਰੂ ਕੀਤਾ ਇਹਦਾ ਮਤਲਬ ਕੀ ਹੈ ਜਿਹੜਾ ਬੱਚਾ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ 8ਵੀਂ 9ਵੀਂ ਤੂੰ ਹੀ ਖੇਡਾਂ ਵੱਲ ਲੈ ਕੇ ਜਾਓ ਜਿਹੜਾ ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਵੱਲ ਲੈ ਕੇ ਜਾਓ ਜਿਹੜਾ ਇਕਨੋਮਿਕਸ ਵੱਲ ਜਾਣਾ ਚਾਹੁੰਦਾ ਉਹਨੂੰ ਇਕਨੋਮਿਕਸ ਵੱਲ ਲੈ ਕੇ ਜਾਓ ਤਾਂ ਕਿ ਜਦੋਂ ਤੱਕ ਉਹ कॉलेज या यूनिवर्सिटी पहुंचे पूरा तैयार हो, हो कि मैं जिंदगी चाह करना बस स्कूल ऑफ एम मेरे लिए कोई बगाने पिंड नहीं है शाहजली है भाई की पसौर है संगती आला मैदेस है मौजोव है इधर ग्राह है परले पास जगेपर है उदुगहा धर्मगढ़ है फिर मेरा पिंड आंद फलेड़ा कणकवाल है, है सारे तो मैं जो ਪਹੇ ਸੀ ਮੈਂ ਤਾਂ ਉਦੋਂ ਵੀ ਆਉਂਦਾ ਰਿਹਾ ਇੱਥੇ ਆ ਕੋਖਰਪੂਆ ਵੇਈ ਹੋਈ ਹੈ ਗੰਡੂਆ ਵੇਚਦੀ ਉਧਰੋਂ ਆਉਂਦੇ ਹੁੰਦੇ ਸੀ ਟਿੱਬੇ ਆ ਵੇਚਦੀ ਇਹ ਪਿੰਡਾਂ ਨੂੰ ਜਾਣਦੇ ਆ ਪਿੰਡ ਆਪਦੇ ਨੇ ਮਤਲਬ ਮੈਨੂੰ ਇੱਥੇ ਆ ਕੇ ਐਂ ਲੱਗਦਾ ਜਿਵੇਂ ਕਿਸੇ ਕੁੜੀ ਨੂੰ ਪੇਕੇ ਆ ਕੇ ਲੱਗਦਾ ਹੁੰਦਾ ਵੀ ਪੇਕਿਆਂ ਦੀ ਠੰਡੀ ਹਵਾ ਜਿਹੜੀ ਹੈ ਸੋ ਸੰਗਰੂਰ ਤੁਸੀਂ ਮੈਨੂੰ ਪਹਿਲਾ ਕਲਾਕਾਰ ਬਣਾਇਆ ਫੇਰ ਮੈਨੂੰ ਪਾਰਲੀਮੈਂਟ ਚ ਭੇਜਿਆ ਦੋ ਵਾਰੀ ਸੋ ਤੁਹਾਡੇ ਤੋਂ ਕੀਲ ਕੋ ਕੇ ਰੱਖੀਏ ਫੇਰ ਉਹਨੂੰ ਜਿਵੇਂ ਚੀਮਾ ਸਾਹਿਬ ਨੇ ਕਿਹਾ ਖਜ਼ਾਨੇ ਦੀਆਂ ਚਾਬੀਆਂ ਤੁਹਾਨੂੰ ਫੜਾ ਰੱਖੀਆਂ ਮੇਰਾ ਪਿੰਡ ਵੀ ਡਿੜਬੇ ਚ ਹੀ ਪੈਂਦਾ ਕਿਉਂਕਿ ਇੱਥੋਂ ਡਿੜਬੇ ਤੋਂ ਸ਼ੁਰੂ ਹੋ ਜਾਂਦਾ ਰੋਗੜਾ ਕੌਰੀਆਂ ਇਧਰ ਦੀ ਹੁੰਦੇ ਹੋਏ ਛਾਜਲੀ ਵਿੱਚ ਆਹੋ ਕੇ ਗਾਹਾਂ ਜਾ ਕੇ ਉਹ ਫਤੇਗੜ ਗੰਡੂਆ ਕਣਕਾਲ ਧਰਮਗੜ ਸਤੋਜ ਲਾ ਆਖਰੀ ਪਿੰਡ ਸਤੋਜ ਤੇ ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ ਚ ਕੱਲ ਡਾਕਟਰ ਅੰਬੇਦਕਰ ਭੀਮਰਾਓ ਅੰਬੇਦਕਾ ਜੀ ਦਾ ਜਨਮ ਦਿਨ ਸੀ ਸ਼ਾਇਦ ਉਹਨਾਂ ਦੀ ਆਤਮਾ ਨੂੰ ਥੋੜੀ ਬਹੁਤ ਸ਼ਾਂਤੀ ਮਿਲੀ ਹੋਣੀ ਪਹਿਲੀ ਵਾਰ ਹੋਇਆ ਪੰਜਾਬ ਚ ਕਿਕ ਦਲਿਤ ਵਿਤਮંત્રી ਹੈ ਆਮ ਘਰ ਚ ਉੱਠਿਆ ਹੋਇਆ ਬੰਦਾ ਇੱਕ ਵਿੱਤ ਮੰਤਰੀ ਉਹਦੇ ਕੋਲੇ ਖਜ਼ਾਨਾ ਨਹੀਂ ਤਾਂ ਖਜ਼ਾਨੇ ਕਾਕਿਆਂ ਕੋਲੇ ਸੀ ਕਾਕਾ ਜੀ ਉਹ ਐਂ ਕਹੀ ਗਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਅਸੀਂ ਕਦੇ ਕਿਹਾ ਖਜ਼ਾਨਾ ਖਾਲੀ ਖਜ਼ਾਨੇ ਨਹੀਂ ਖਾਲੀ ਹੁੰਦੇ ਉਹਨਾਂ ਦੀਆਂ ਨੀਤਾਂ ਖਾਲੀ ਸੀ ਅਸਲ 'ਚ